ਸਿਰਫ ਟਿਕਟਾਂ ਦੇ ਨਾਲ ਹੀ ਹੁਣ ਤੁਸੀਂ ਕਰ ਸਕਦੇ ਹੋ ਵਿਦੇਸ਼ਾਂ ਦੀ ਸੈਰ। ਵੀਜ਼ਾ ਬਿਲਕੁਲ ਮੁਫਤ ਹੋ ਚੁੱਕਿਆ ਹੈ, ਕਿਸੇ ਵੀਜ਼ੇ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੇ ਪੈਸੇ ਦੀ ਲੋੜ ਨਹੀਂ। ਸਿਰਫ ਤੁਸੀਂ ਆਪਣੀ ਟਿਕਟ ਦੇ ਉੱਤੇ ਪੈਸਾ ਲਗਾਓ ਤੇ ਵਿਦੇਸ਼ ਦੀ ਸੈਰ ਪਾਓ। ਇੱਕ ਬਹੁਤ ਹੀ ਚੰਗੀ ਤੇ ਖੁਸ਼ਖਬਰੀ ਵਾਲੀ ਖਬਰ ਉਹਨਾਂ ਵਾਸਤੇ ਆ ਰਹੀ ਹੈ ਜਿਹੜੇ ਲੋਕ ਵਿਦੇਸ਼ਾਂ ਦੀ ਸੈਰ ਕਰਨਾ ਚਾਹੁੰਦੇ ਆ, ਜਿਨ੍ਹਾਂ ਦੇ ਵੀਜ਼ਿਆਂ ਦੇ ਵਿੱਚ ਦਿੱਕਤ ਆ ਰਹੀ ਹੈ। ਖਾਸ ਤੌਰ ਤੇ ਖਬਰ ਉਹਨਾਂ ਵਾਸਤੇ ਹੈ ਕਿਉਂਕਿ ਅਕਸਰ ਹੀ ਵੀਜ਼ੇ ਲੇਟ ਹੋ ਜਾਂਦੇ ਆ, ਤਰ੍ਹਾਂ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਰਕੇ ਲੋਕ ਨਿਰਾਸ਼ ਹੋ ਕੇ ਆਪਣਾ ਇਹ ਸੁਪਨਾ ਤੋੜ ਦਿੰਦੇ ਆ। ਪਰ ਹੁਣ ਤੁਹਾਨੂੰ ਸੁਪਨਾ ਤੋੜਨ ਦੀ ਲੋੜ ਨਹੀਂ, ਤੁਹਾਡੇ ਵਾਸਤੇ ਦੇਸ਼ ਜਿਹੜਾ ਬਿਲਕੁਲ ਹੀ ਮੁਫਤ ਸਿਰਫ ਟਿਕਟਾਂ ਦੇ ਜ਼ਰੀਏ ਸੈਰ ਲੈ ਕੇ ਆਇਆ। ਭਾਵ ਤੁਸੀਂ ਸਿਰਫ ਟਿਕਟਾਂ ਦੇ ਉੱਤੇ ਪੈਸੇ ਲਗਾਓ ਤੇ ਬਿਨਾਂ ਵੀਜ਼ੇ ਦੇ ਤੁਸੀਂ ਕੋਈ ਵੀ ਕੰਟਰੀ ਜਿਹੜੀ ਹੈ ਘੁੰਮ ਸਕਦੇ ਹੋ। ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਇਸ ਦੇਸ਼ ਦੇ ਵਿੱਚ ਜਾਣ ਵਾਸਤੇ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਦੀ ਲੋੜ ਨਹੀਂ ਪਵੇਗੀ। ਕੈਬਨਿਟ ਨੇ ਭਾਰਤ, ਚੀਨ, ਰੂਸ, ਮਲੇਸ਼ੀਆ, ਜਾਪਾਨ, ਇੰਡੋਨੇਸ਼ੀਆ ਅਤੇ ਥਾਈਲੈਂਡ ਦੇ ਯਾਤਰੀਆਂ ਵਾਸਤੇ ਤੁਰੰਤ ਪ੍ਰਭਾਵ ਵਾਸਤੇ ਮੁਫਤੀ ਐਂਟਰੀ ਨੂੰ ਮਨਜ਼ੂਰੀ ਦਿੱਤੀ ਹੈ। ਜੀ ਹਾਂ, ਬਿਲਕੁਲ ਉੱਥੇ ਤੁਹਾਡੀ ਮੁਫਤ ਐਂਟਰੀ ਹੋ ਸਕਦੀ ਹੈ। ਮੁਫਤ ਐਂਟਰੀ ਨੂੰ ਮਨਜ਼ੂਰੀ ਜਿਹੜੀ ਹੈ ਇਹਨਾਂ ਹੀ ਦੇਸ਼ਾਂ ਦੇ ਵੱਲੋਂ ਦਿੱਤੀ ਗਈ ਹੈ। ਇਹਨਾਂ ਸਾਰੇ ਦੇਸ਼ਾਂ ਦੇ ਸੈਲਾਨੀ ਸ਼੍ਰੀਲੰਕਾ ਦੌਰੇ ਵਾਸਤੇ ਬਿਨਾਂ ਫੀਸ ਤੋਂ ਵੀਜ਼ਾ ਪ੍ਰਾਪਤ ਕਰ ਸਕਣਗੇ। ਸ਼੍ਰੀਲੰਕਾ ਨੇ ਭਾਰਤ ਅਤੇ ਛੇ ਹੋਰ ਦੇਸ਼ਾਂ ਦੇ ਯਾਤਰੀਆਂ ਨੂੰ ਮੁਫਤ ਸੈਲਾਨੀ ਵੀਜ਼ਾ ਜਾਰੀ ਕਰਨ ਦੇ ਹੁਕਮ ਦਿੱਤੇ ਹੈ। ਦੱਸ ਦਈਏ ਤੁਹਾਨੂੰ ਕਿ ਸ਼੍ਰੀਲੰਕਾ ਦੀ ਕੈਬਨਿਟ ਨੇ ਕਰਜ਼ੇ ਦੇ ਵਿੱਚ ਡੁੱਬੇ ਦੇਸ਼ ਦੇ ਵਿੱਚ ਸੈਰ ਸਪਾਟਾ ਖੇਤਰ ਨੂੰ ਮੁੜ ਹੁਲਾਰਾ ਦੇਣ ਦੀਆਂ ਕੋਸ਼ਿਸ਼ਾਂ ਵਿਚਾਲੇ ਯਾਤਰੀਆਂ ਨੂੰ ਮੁਫਤ ਸੈਲਾਨੀ ਵੀਜ਼ਾ ਜਾਰੀ ਕਰਨ ਦੀ ਮਨਜ਼ੂਰੀ ਦਿੱਤੀ ਹੈ। ਵਿਦੇਸ਼ ਮੰਤਰੀ ਅਲੀ ਸਾਬਰੀ ਨੇ ਜਾਣਕਾਰੀ ਸਾਂਝੀ ਕੀਤੀ। ਵਿਦੇਸ਼ ਮੰਤਰੀ ਸਾਬਰੀ ਨੇ ਕਿਹਾ ਕਿ ਇਸ ਨੀਤੀ ਯਾਨੀ ਕਿ ਇਸ ਮਿਤੀ ਨੂੰ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਵਜੋਂ ਇਸ ਨੂੰ ਨੀਤੀ ਨੂੰ ਲਾਗੂ ਕੀਤਾ ਜਾਏਗਾ। ਇਹਨਾਂ ਸਾਰੇ ਹੀ ਦੇਸ਼ਾਂ ਦੇ ਸੈਲਾਨੀ ਸ਼੍ਰੀਲੰਕਾ ਦੌਰੇ ਲਈ ਬਿਨਾਂ ਫੀਸ ਤੋਂ ਵੀਜ਼ਾ ਜਿਹੜਾ ਹੈ ਪ੍ਰਾਪਤ ਕਰ ਸਕਦੇ ਆ। ਤਾਂ ਬਿਨਾਂ ਪੈਸਿਆਂ ਦੇ ਤੁਸੀਂ ਵਿਦੇਸ਼ਾਂ ਦੀ ਸੈਰ ਕਰ ਸਕਦੇ ਹੋ, ਵੀਜ਼ਾ ਪ੍ਰਾਪਤ ਕਰ ਸਕਦੇ ਹੋ, ਤਰ੍ਹਾਂ ਤਰ੍ਹਾਂ ਦੇ ਵੀਜ਼ੇ ਪ੍ਰਾਪਤ ਕਰ ਸਕਦੇ ਹੋ, ਵੱਡੇ ਵੱਡੇ ਦੇਸ਼ਾਂ ਦੇ ਵਿੱਚ ਜਾ ਕੇ ਤੁਸੀਂ ਸੈਰ ਸਪਾਟੇ ਕਰ ਸਕਦੇ ਹੋ। ਵੱਡਾ ਫੈਸਲਾ ਜਿਹੜਾ ਹੈ ਲਿੱਤਾ ਗਿਆ। ਤਾਂ ਇੱਕ ਬਹੁਤ ਹੀ ਖੁਸ਼ਖਬਰੀ ਵਾਲੀ ਖਬਰ ਜਿਹੜੀ ਹੈ ਉਹਨਾਂ ਲੋਕਾਂ ਵਾਸਤੇ ਸਾਂਝੀ ਕਰ ਰਹੇ ਹਾਂ ਜਿਹੜੇ ਲੋਕ ਘੁੰਮਣ ਫਿਰਨ ਦਾ ਸ਼ੌਂਕ ਰੱਖਦੇ ਨੇ, ਜਿਨ੍ਹਾਂ ਨੂੰ ਵਿਦੇਸ਼ ਟੂਰ ਪਸੰਦ ਹੈ, ਉਹਨਾਂ ਵਾਸਤੇ ਖਾਸ ਤੌਰ ਤੇ ਖਬਰ ਹੈ। ਬਹੁਤ ਹੀ ਘੱਟ ਪੈਸਿਆਂ ਦੇ ਨਾਲ, ਬਹੁਤ ਹੀ ਘੱਟ ਸਮਾਂ ਬਰਬਾਦ ਕੀਤਿਆਂ ਤੁਸੀਂ ਵਿਦੇਸ਼ਾਂ ਦੀ ਸੈਰ ਜਿਹੜੀ ਆ ਕਰ ਸਕਦੇ ਹੋ। ਵੀਡੀਓ ਚੰਗੀ ਲੱਗੇ ਹੋਏ ਤਾਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਵੀ ਸਾਂਝੇ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰਕੇ ਉਹਨਾਂ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਾ ਦਿਓ ਜਿਹੜੇ ਸੈਰ ਸਪਾਟਾ ਕਰਨ ਦਾ ਸ਼ੌਂਕ ਰੱਖਦੇ ਨੇ।